ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਣ ਠੀਕ ਹੋਗੇ। ਸੋ ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ 'ਚ। ਅੱਜ ਦੋ ਕੁ ਦਿਨ ਤੋਂ ਵਲੌਗ ਜਿਹੜੇ ਆ ਉਹ ਢਿੱਲੇ ਹੋ ਗਏ। ਚੱਕਰ ਇਹ ਸੀਗਾ ਕੰਮ ਨਾ ਥੋੜਾ ਜਿਹਾ ਉਲਝਿਆ ਸੀ, ਮੈਂ ਉੱਧਰ ਬਿਜ਼ੀ ਹੋ ਗਿਆ ਤੇ ਆਪਣਾ ਜਿਹੜਾ ਟ੍ਰਿਪ ਦਾ ਪ੍ਰੀਪਰੇਸ਼ਨ ਆ ਉਹ ਚੱਲੀ ਜਾਂਦਾ ਆ, ਤੇ ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਪਹਿਲਾਂ।
ਇੱਥੇ ਤਾਂ ਤੁਰ ਪੈਣਾ ਪੱਧਰ ਆ, ਰੌਲਾ ਤਾਂ ਬਰਫ਼ ਦਾ ਆ।
ਚੜੀ
ਨਹੀਂ ਨਹੀਂ, ਉਹ ਦੇਖ ਇੱਥੇ ਨਿਸ਼ਾਨ ਪਾਏ ਆ ਡਾਕਟਰ, ਆ ਜਾ ਆਪਾਂ ਚੈੱਕ ਕੀਤਾ ਸਾਰਾ।
ਚੈਨ ਟਰੈਕਟਰ ਦੀਆਂ ਗੁੱਲੀਆਂ ਵਿੱਚ ਫਸਦੀਆਂ ਨਾ।
ਆ ਦੇਖ, ਨਹੀਂ ਨਹੀਂ ਉੱਪਰ ਆ ਜਾਂਦੀ ਆ, ਉੱਪਰ ਆਉਂਦੀ ਗੁੱਲੀ, ਆ ਦੇਖ ਇੰਨੀ
ਭਾਜੀ ਇੱਕ
ਉਹ ਉੱਥੇ ਭਾਜੀ ਬਰਫ਼ ਹੈ, ਬਰਫ਼ ਦੇ ਵਿੱਚ ਗੁੱਲੀਆਂ ਵੜ ਜਾਣੀਆਂ ਨਾ, ਟਾਇਰ ਦਾ ਟਰੈਕਟਰ ਦਾ ਵਜਨ ਵੀ ਆ।
ਗ੍ਰਿਪ ਰਹਿੰਦੀ। ਹਾਂ
ਨਹੀਂ, ਬਲੈਕ ਆਈਸ ਤਾਂ ਨਹੀਂ ਜਾਣੀ ਆ, ਬਲੈਕ ਆਈਸ ਤੇ ਪੰਗਾ ਵੀ ਪੈਣਾ।
ਲਓ ਜੀ, ਆਹ ਤਾਂ ਚੇਨਾਂ ਹੋ ਗਈਆਂ ਤਿਆਰ, ਦੂਜੀਆਂ ਵੀ ਹੋ ਗਈਆਂ। ਥੋੜਾ ਸੰਗਲ ਘਟਦਾ ਸੀਗਾ ਤੇ ਮੈਂ ਭਾਈ ਉਹਨਾਂ ਨੂੰ ਕਹਿ ਦਿੱਤਾ ਸੀ ਮੈਂ ਜਾਣਾ ਆ, ਫਿਰ ਭਾਈ ਆਪਣਾ ਰੂਟ ਕਿਤੇ ਹੋਰ ਦਾ ਬਣ ਗਿਆ। ਹੁਣ ਮੁੰਡੇ ਆਪੇ ਹੀ ਚੇਨ ਲਿਆ ਕੇ ਕਰਨਗੇ, ਠੀਕ ਹੈ। ਤੇ ਇੱਕ ਚੇਨ ਆਪਣੀ ਪ੍ਰੋਪਰ ਆ ਆ, ਇੱਕ ਦੂਜੀ ਆ। ਮੈਂ ਕਹਿੰਦਾ ਜਿਹੜਾ ਟਾਈਟ ਕਰਨ ਵਾਲਾ ਜੁਗਾੜ ਆ ਹੈ ਜਾਨ, ਆਪਾਂ ਇਹਦੇ ਨਾਲ ਦੇ ਗੈਸ ਕੱਟਰ ਤੇ ਨਾ ਕੱਟ ਲਈਏ,
ਹੂੰ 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 ਗੈਸ ਕਟਰ ਤੇ ਵਧੀਆ ਨਹੀਂ ਕੱਟੇ ਜਾਣੇ।
ਇਹ ਜੁਗਾੜ ਬੁੱਤਾ ਹੀ ਸਰ ਜਵੇ।
ਕੋਈ ਗੱਲ ਨੀ, ਦੇਖ ਲਾਂਗੇ ਫਿਰ।
ਆਹੋ, ਤੁਸੀਂ ਇੰਨਾ ਤਾਂ ਜੁਗਾੜ ਤੁਸੀਂ ਕਰ ਸਕਦੇ ਆ,
ਕੋਈ ਗੱਲ ਨੀ, ਦੇਖ ਲਾਂਗੇ।
ਇਹਦਾ ਜੁਗਾੜ ਤੁਸੀਂ ਕਰ ਸਕਦੇ ਆ, ਠੀਕ ਨੀ? ਆ ਵੀ ਇਹੀ ਤਾਂ ਹੈ ਹੀ ਆ। ਲਓ ਜੀ, ਹੁਣ ਚੇਨਾਂ ਵਾਲਾ ਕੰਮ ਤੇ ਇਦਾਂ ਆ ਕਿ ਥੋੜਾ ਬਹੁਤਾ ਚੱਲ ਹੀ ਜਾਂਦਾ ਆ।
ਕਰ ਲਾਂਗੇ।
ਅੱਜ ਹੁਣ ਜਾ ਕੇ ਆਪਾਂ ਟਰੈਕਟਰ ਲਾਉਂਦੇ ਦੂਜੇ ਪਾਸੇ, ਤੇ ਇਹਦਾ ਤਾਂ ਹੁਣ ਚਲੋ ਹੋ ਗਿਆ। ਬਾਕੀ ਮੈਂ ਸ਼ੀਟ ਲੈ ਕੇ ਆਉਂਗਾ, ਆਪਾਂ ਸ਼ੀਟ ਉਹ 'ਚ ਮੈਂ ਸੋਚਦਾ ਜਿਹੜੇ ਸ਼ੈੱਡ ਵਾਲੇ ਪੇਂਚ ਨਹੀਂ ਹੁੰਦੇ ਉਹ ਮਾਰ ਕੇ ਸ਼ੀਟ ਕੱਸ ਦਾਂਗੇ ਉੱਤੇ ਸਿੱਧੀ, ਜਾਂ ਸਰਾਖ ਕਰਨੇ ਹੋਏ ਸਰਾਖ ਕਰ ਲਾਂਗੇ,
ਹੂੰ ਬਸ ਸਿੱਧੀ ਵੀ ਕੱਸੋ ਵਧੀਆ ਲੱਗਣੀ।
ਹੈਨਾ, ਸਿੱਧੇ ਵੀ ਕੱਸ ਕਰਾਂਗੇ। ਉਹਦੇ ਵਿੱਚ ਨਾਲੇ ਰਬੜਾਂ ਹੁੰਦੀਆਂ ਆ, ਉਹ ਸੈੱਟ ਆ ਜਾਣਾ ਕੰਮ, ਠੀਕ ਹੈ।
ਹਾਂ, ਰਬੜ ਹੁੰਦੀ ਉਹਦੇ ਵਿੱਚ, ਹਾਂ।
ਤੇ ਉਹ ਸ਼ੀਟ ਵੀ ਮੈਂ ਲੈ ਆਉਂਗਾ। ਹੁਣ ਮੈਂ ਇਸੇ ਕਰਕੇ ਅੰਬਾਲੇ ਚੱਲਿਆ ਕਿਉਂਕਿ ਕੁਛ ਸਮਾਨ ਨਾ ਉੱਥੋਂ ਹੀ ਮਿਲਣਾ ਆ, ਨਾ ਤਾਂ ਉਹ ਲਾਈਟਾਂ ਜਿਹੜੀਆਂ ਮੈਨੂੰ ਚਾਹੀਦੀਆਂ ਉਹ ਮਿਲਦੀਆਂ ਇੱਥੇ, ਨਾ ਸ਼ੀਟ ਉਸ ਗ੍ਰੇਡ ਦੀ ਮਿਲਦੀ ਆ।
ਠੀਕ ਆ। ਓਕੇ। ਲਾਈਟਾਂ ਅੱਛਾ ਜਿਹੜੀਆਂ ਤੁਸੀਂ ਮੂਹਰੇ ਲਾਉਣੀਆਂ।
ਹਾਂ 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 ਉਹ ਆ, ਤੇ ਦੋ ਚਾਰ ਸਮਾਨ ਉਹ ਵੀ ਆ, ਹੋਰ ਵੀ ਆ, ਉਹ ਵੀ ਮੈਂ ਚੱਕ ਲਿਆਉਣੇ ਨਾਲ ਹੀ, ਤਾਂ ਕਿ ਆਪਾਂ ਨੂੰ ਬਾਅਦ ਚ ਪ੍ਰੋਬਲਮ ਨਾ ਆਏ, ਇੱਕੇ ਵਾਰੀ ਫਿਟਿੰਗ ਕਰ ਲਈਏ ਆਪਾਂ, ਠੀਕ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਲਓ ਜੀ, ਬਾਈ ਤਰੀਕ ਦਾ ਆਪਣਾ ਫਾਈਨਲ ਆ, ਬਾਈ ਤਰੀਕ ਨੂੰ ਅਸੀਂ ਨਿਕਲ ਜਾਣਾ ਫਿਰ।
ਬਾਈ ਨੂੰ ਨਿਕਲਣਾ, ਅਸੀਂ ਵੀ ਬਾਈ ਨੂੰ ਨਿਕਲਣਾ, ਅਸੀਂ ਵੀ ਬਾਈ ਨੂੰ ਨਿਕਲਣਾ।
ਹਾਂ ਹੈਂ ਹਾਂ ਤੇਰੇ। ਲਓ ਵੀ ਵੀਰ ਹੁਣੀ ਵੀ ਟ੍ਰਿਪ ਤੇ ਚੱਲੇ ਆ, ਤੇ ਉਹ ਮੈਂ ਤੁਹਾਨੂੰ ਇਹਨਾਂ ਦਾ ਚੈਨਲ ਵਗੈਰਾ ਦਾ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ, ਤੇ ਬਾਈ ਹੁਣੀ ਵਲੌਗ ਸੁੱਟਣਗੇ ਤੇ ਵੇਖ ਲਿਓ। ਵੈਸੇ ਤਾਂ ਜ਼ਿਆਦਾ ਇਹਨਾਂ ਨੇ ਇੰਜੋਏ ਫਨ ਕਰਨਾ ਆ, ਠੀਕ ਹੈ।
ਫਨ ਕਰਨੀ ਜਾਣਾ।
ਹਾਂ ਲਓ ਜੀ, ਬਾਕੀ ਹੁਣ ਦਾ ਕੰਮ ਤਾਂ ਡਨ ਹੈ, ਆਪਾਂ ਘਰ ਚੱਲਦੇ ਹਾਂ, ਟਰੈਕਟਰ ਚੁੱਕਦੇ ਉੱਥੋਂ। ਟਰੈਕਟਰ ਲੈ ਆਏ ਆਪਾਂ, ਠੀਕ ਹੈ, ਉਸਤਾਦ ਜੀ ਉਹਨਾਂ ਕੋ। ਹੁਣ ਭਾਈ ਚੈੱਕ ਕਰਕੇ ਦੱਸੂਗਾ ਵੀ ਕੀ ਜਾਂਦਾ ਹੈ। ਲਓ ਜੀ, ਕਰੋ ਚੈੱਕ। ਛੱਲੇ ਮਾਰਦਾ ਭਾਜੀ, ਦੇਖੋ ਛੱਲੇ ਕੱਢਦਾ।
ਫਰਾਟੇ ਮਾਰਦਾ ਬਾਬੇ ਪੂਰੇ। ਸਾਰਾ ਕੰਮ ਨਿਬੜ ਗਿਆ ਹੁਣ ਇਹਦਾ, ਬਸ ਸ਼ੀਸ਼ਾ ਸ਼ੂਸ਼ਾ ਲੈ ਕੇ ਆਉਣਾ ਆਪਾਂ, ਠੀਕ ਹੈ। ਤੇ ਬਾਈ ਵਿੱਚੇ ਵੀਰ ਦਾ ਕਮੈਂਟ ਆਇਆ ਸੀ ਇੱਕ ਦਾ, ਕਹਿੰਦਾ ਰਾਣੀ ਸੁੰਦਰਾ ਦਾ ਰਿਵਿਊ ਦਿਓ ਵੀਰ, ਉਹ ਵੀ ਦਵਾਂਗੇ। ਐ ਮਾਰਦਾ ਛਾਲਾਂ ਬਾਈ। ਇੱਧਰ ਚੈੱਕ ਕਰੋ ਰਾਣੀ ਸੁੰਦਰਾ, ਠੀਕ ਹੈ। ਇਹਦਾ ਵੀ ਰਿਵਿਊ ਤੁਹਾਨੂੰ ਜਲਦੀ ਦਵਾਂਗੇ, ਪਰ ਟੂਰ ਤੋਂ ਬਾਅਦ ਦਵਾਂਗੇ, ਜੇ ਹੋ ਸਕਿਆ ਟੂਰ ਤੋਂ ਪਹਿਲਾਂ, ਨਹੀਂ ਤਾਂ ਟੂਰ ਤੋਂ ਬਾਅਦ ਤਾਂ ਪੱਕਾ ਆ। ਦੇਖੋ ਕੰਟਰੋਲ 'ਚ ਨਹੀਂ ਆਉਂਦਾ ਝੋਟਾ, ਇੰਨਾ ਜ਼ਿਆਦਾ ਆਥਰ ਯਾਰ। ਗੱਡੀ ਅੱਗੇ ਕਰ ਲਾ। ਲਓ ਜੀ ਕਰੋ ਚੈੱਕ। ਆਵਾਜ਼ ਬਹੁਤ ਖਤਰਨਾਕ ਬਣੀ ਹੈ ਭਾਈ, ਕਹਿੰਦਾ ਆਵਾਜ਼ ਬਹੁਤ ਦੂਰੋਂ ਪਤਾ ਲੱਗਦਾ। ਚਲੋ ਆਪਣੀ ਚੀਜ਼ ਬਹਿ ਕੇ ਤਾਂ ਪਤਾ ਨਹੀਂ ਲੱਗਦਾ, ਜਦੋਂ ਦੂਰੋਂ ਦੇਖਦੇ ਆ ਨਾ ਉਦੋਂ ਪਤਾ ਲੱਗਦਾ ਚੀਜ਼ ਦਾ। ਦੇਖੋ ਬਾਹਲਾ ਬਾਬਾ ਕੰਟਰੋਲ 'ਚ ਨਹੀਂ ਆਉਂਦਾ। ਅਗਲੇ ਵੇਟ ਲਾਉਣ ਕਰਕੇ ਤਾਂ ਵੈਸੇ ਹੀ ਕੰਟਰੋਲ ਤੋਂ ਬਾਹਰ ਹੋ ਜਾਂਦਾ। ਹੁਣ ਅਗਲੇ ਵੇਟ ਲੱਗੇ ਸੀ ਨਾ ਤਾਂ ਕੰਟਰੋਲ ਬਹੁਤ ਸੀ। ਚੈੱਕ ਕਰੋ, ਬਾਗੀਆਂ ਪਾਉਂਦਾ ਪੂਰੀਆਂ। ਇੱਕ ਨਾ ਥੋੜੀ ਸਟੀਅਰਿੰਗ 'ਚ ਪਲੇ ਜ਼ਿਆਦਾ ਹੋਣ ਕਰਕੇ ਨਾ ਥੋੜਾ ਡਰ ਲੱਗਦਾ ਇਹਨੂੰ ਭਜਾਉਣ ਭਜਾਉਣ ਲੱਗੇ, ਕਿਉਂਕਿ ਇਹਦਾ ਸਟੀਅਰਿੰਗ ਜਿਹੜਾ ਆ ਆਸੇ-ਪਾਸੇ ਜ਼ਿਆਦਾ ਚੱਲ ਜਾਂਦਾ ਹੈ ਕਈ ਵਾਰੀ ਸਪੀਡ 'ਚ। ਤੇ ਇਹਦਾ ਕੰਮ ਸੋਮਵਾਰ ਨੂੰ ਹੋਣਾ ਆ, ਉਹ ਬੰਦਾ ਮਿਲਿਆ ਨਹੀਂ ਆਪਾਂ ਨੂੰ, ਪਹਿਲਾਂ ਕਰਾਇਆ ਸੀ ਪਰ ਉਹ ਲੋਟ ਆਇਆ ਨਹੀਂ ਕੰਮ ਜਿਹਾ, ਠੀਕ ਹੈ। ਤੇ ਆਪਾਂ ਨੂੰ ਹਾਈਡ੍ਰੋਲਿਕ ਵਾਲਿਆਂ ਕੋਲ ਲੱਗੇ ਬਾਅਦ ਆ।
ਰੈਡੀ ਆ ਹੁਣ ਬੈਕਅਪ। ਹੁਣ ਹਟਦਾ ਪੂਰਾ, ਹੁਣ ਹਟਦਾ ਪੂਰਾ।
ਲਓ ਜੀ ਵੀਰ, ਓਕੇ ਰਿਪੋਰਟਾਂ ਹੋ ਗਈਆਂ। ਇੱਧਰ ਪਾਸ ਹੋ ਗਿਆ ਤੇ ਬਸ ਸਾਰੇ ਪਾਸੇ ਪਾਸ ਆ ਫਿਰ। ਜੇ ਇੱਥੇ ਪਾਸ ਹੋ ਗਿਆ ਨਾ ਆਪਣਾ ਟਰੈਕਟਰ, ਫਿਰ ਸਾਰੇ ਪਾਸੇ ਪਾਸ ਆ। ਆ ਜਾਓ ਮਹਾਰਾਜ, ਆ ਜਾਓ, ਲੈ ਆਓ। ਚੈੱਕ ਕਰੋ। ਤੂੰ ਮੈਂ ਮੇਰੇ ਤੇ ਨਾ ਚਾੜਦੀ। ਓਏ ਹੋਏ, ਲਓ ਜੀ, ਚੈਕਿੰਗਾਂ ਪੈਕਿੰਗਾਂ ਚੱਲਦੀਆਂ ਆ
ਮਾਰਦਾ Pump ਪੂਰਾ, ਖੋਲਦਾ ਫੇਰ
ਪੂਰਾ ਭਾਈ। ਡਰਾਈਵਰ ਹੁੰਦੇ ਨਾਲ ਹੀ ਖੁੱਲ ਜਾਂਦੀ ਦੇਖੋ।
ਨਾਲੇ ਤੇਲ ਖੁੱਲ ਜਾਂਦਾ।
ਹਾਂ,
ਇਹ ਵੀ ਜਾਂਦੇ ਉਹ ਵੀ ਕਹਿਣੇ ਕਰੀ।
ਇੱਕ ਤਾਂ ਮੇਨ ਕੰਮ ਇਹ ਸੀ ਇਹਦਾ ਜਿਹੜਾ ਆਪਾਂ ਆਹ ਲਵਾ ਲਿਆ ਜਗਾੜਮੈਂਟ, ਠੀਕ ਹੈ। ਇਸ ਤੋਂ ਬਾਅਦ ਉਹ ਤੁਹਾਨੂੰ ਲਾਈਟਾਂ ਦਾ ਦੱਸਤਾ ਸੀਗਾ, ਠੀਕ ਹੈ। ਸਟੀਅਰਿੰਗ ਦਾ ਰਹਿ ਗਿਆ, ਉਹ ਮੰਡੇ ਨੂੰ ਹੋਊਗਾ। ਬਾਕੀ ਇਹਦਾ ਆਲਮੋਸਟ ਡਨ ਆ। ਸਾਈਡਾਂ ਜਿਹੜੀਆਂ ਆ ਉਹ ਬੰਦੇ ਨੂੰ ਕਿਹਾ ਆ, ਉਹਨੇ ਆਪਣੇ ਹਿਸਾਬ ਨਾਲ ਬਣਾ ਕੇ ਦੇ ਦੇਣਾ ਆਪਾਂ ਨੂੰ ਜਗਾੜਮੈਂਟ, ਠੀਕ ਹੈ। ਉਹ ਵੀ ਇੱਕ ਵਾਰੀ ਟਰੈਕਟਰ ਮੰਡੇ ਨੂੰ ਹੀ ਉਹਦੇ ਕੋਲ ਲੈ ਜਾਂਗੇ, ਜਦੋਂ ਤੱਕ ਆਪਾਂ ਵਾਪਸ ਲੈ ਕੇ ਆਉਣਾ ਆ, ਮਤਲਬ ਸਟੀਅਰਿੰਗ ਦਾ ਕੰਮ ਕਰਾ ਕੇ ਉਹਨੇ ਆਪਣਾ ਕੰਮ ਨਿਬੇੜ ਦੇਣਾ ਆ, ਠੀਕ ਹੈ। ਤੇ ਪੇਂਟ ਵਾਲਾ ਕੰਮ ਵੀ ਆਪਾਂ ਨਾਲ ਹੀ ਕਰਾਂਗੇ, ਉਸੇ ਟਾਈਮ ਖੋਲ ਕੇ ਇਹਨੂੰ ਕਰ ਦੇਵਾਂਗੇ। ਤੇ ਕੁਝ ਵੱਡਾ ਹੀ ਕਰਾਂਗੇ ਹੁਣ, ਕੁਝ ਵੱਡਾ ਕਰਾਂਗੇ, ਵੱਡਾ ਬਿੱਗ ਸਾਈਜ਼, ਬਿੱਗ ਸਾਈਜ਼ ਕਹਿਣਾ।
ਤੇ ਹਾਂ, ਤੇ ਹੁਣ ਤੁਸੀਂ ਦੇਖ ਹੀ ਲਿਆ ਬਾਈ, ਮੇਨ ਤਾਂ ਇਹਦਾ ਸਟੀਅਰਿੰਗ ਦਾ ਕੰਮ ਜ਼ਰੂਰੀ ਆ, ਕਿਉਂਕਿ ਉਹਦੇ ਬਿਨਾਂ ਟਰੈਕਟਰ ਕੰਟਰੋਲ ਨਹੀਂ ਹੁੰਦਾ, ਸੱਜੇ ਖੱਬੇ ਬਹੁਤ ਭੱਜ ਜਾਂਦਾ ਆ।
ਧਮਾਕੇ ਵੱਡੇ ਹੀ ਆਣਗੇ ਹੁਣ ਹੌਲੀ ਹੌਲੀ।
ਮੈਂ ਤੁਹਾਨੂੰ ਦੱਸ ਦਿੰਦਾ ਮੇਨ ਮੁੱਦਾ ਕੀ ਹੋਇਆ ਆ। ਆਹ ਦੇਖੋ ਸਟੀਅਰਿੰਗ ਤੁਸੀਂ ਇੱਥੇ ਦੇਖੋਗੇ ਨਾ, ਆਹ ਦੋ ਆਹ ਜਿਹੜੀ ਡੇਢ ਇੰਚ ਦੀ ਚਾਲ ਆ ਨਾ, ਇੱਕ ਤਾਂ ਇਹ ਸੈੱਟ ਕਰਾਉਣੀ ਆ ਕਿਉਂਕਿ ਹਲੇ ਜੈਕ ਦਾ ਸੈਂਟਰ ਨਹੀਂ ਹੈਗਾ, ਪਹਿਲੀ ਗੱਲ ਇਹ। ਦੂਜਾ ਜੈਕ ਦੀ ਕਿਤੇ ਬੋਕੀ ਪਾਟ ਗਈ ਆ, ਤੇ ਇਸ ਗੱਲ ਦਾ ਆਈਡੀਆ ਆਪਾਂ ਨੂੰ ਹਲੇ ਤੱਕ ਨਹੀਂ ਲੱਗਾ ਵੀ ਬੋਕੀ ਪਾਟੀ ਕਿੱਦਾਂ ਆ, ਠੀਕ ਹੈ। ਹੋ ਸਕਿਆ ਆਪਾਂ ਨਾਲ ਹੀ ਵਾਟਰ ਸਪਰੇਟਰ ਚੇਂਜ ਕਰਾਉਣਾ, ਇੱਕ ਇਹਦੇ 'ਚ ਕੂਲੈਂਟ ਚੇਂਜ ਕਰਾਉਣਾ ਆ, ਉਹ ਸਲਾਹ ਚੱਲਦੀ ਪਈ ਆ, ਤੇ ਉਹ ਤੁਹਾਨੂੰ ਅਪਕਮਿੰਗ ਵਲੌਗ 'ਚ ਦੱਸ ਦਾਂਗੇ ਵੀ ਉਹਦਾ ਕੀ ਸਿਸਟਮ ਆ, ਕਿੱਦਾਂ ਆ, ਕਿਹੜਾ ਕੂਲੈਂਟ ਪਾਉਣਾ ਆ, ਕੀ ਸਿਸਟਮ ਆ। ਉਹ A to Z ਜਿਹੜੀ ਡਿਟੇਲ ਆ ਤੁਹਾਨੂੰ ਉਹ ਅਗਲੇ ਵਲੌਗ 'ਚ ਦੇਖਣ ਨੂੰ ਮਿਲ ਜੂਗੀ। ਫਿਲਹਾਲ ਤਾਂ ਆਪਾਂ ਅੱਜ ਦਾ ਜਿਹੜੇ ਮੇਨ ਕੰਮ ਸੀ ਨਾ, ਕੰਮ ਮਤਲਬ ਪਿੱਛਿਓਂ ਬਹੁਤ ਨਿਬੇੜੇ, ਹੁਣ ਵਲੌਗ ਨਹੀਂ ਮੈਂ ਬਣਾ ਪਾਇਆ, ਠੀਕ ਹੈ। ਇਹਨੂੰ ਮੇਨ ਤਾਂ ਆ ਕੇ ਆਪਾਂ ਹੁੱਕ ਚੜਾਉਣੀ ਆ, ਸ਼ੀਸ਼ਾ ਲਾਉਣਾ ਆ, ਲਾਈਟਾਂ ਵਾਇਰਿੰਗ ਵੂਰਿੰਗ ਕਰਨੀ ਆ, ਠੀਕ ਹੈ। ਬੈਕ ਸਾਈਡ ਦਾ ਤਾਂ ਸਹੀ ਆ, ਜਿਹੜਾ ਸਾਈਡਾਂ ਦਾ ਬਣਨਾ ਉਹ ਹੋ ਗਿਆ, ਸਟੀਅਰਿੰਗ ਦਾ ਹੋ ਗਿਆ, ਮਤਲਬ ਇਹ ਨਾਲ ਨਾਲ ਕੰਮ ਕਰਾ ਦੇਣੇ ਆ। ਡਿਊ ਟੂ ਸਮ ਰੀਜ਼ਨ ਆ ਦੋ ਦਿਨ ਮੈਂ ਕੁਝ ਨਹੀਂ ਕਰ ਸਕਿਆ ਤੇ ਮਤਲਬ ਵਲੌਗ ਨਹੀਂ ਬਣਾ ਸਕਿਆ। ਕੰਮ ਤਾਂ ਮੈਂ ਕੀਤੇ ਪਰ ਮੈਂ ਵਲੌਗ ਨਹੀਂ ਬਣਾ ਸਕਿਆ। ਮੈਂ ਅਸੈਸਰੀ ਜਿਹੜੀ ਇਕੱਠੀ ਕੀਤੀ, ਜਿਹੜੀ ਜਿਹੜੀਆਂ ਚੀਜ਼ਾਂ ਮੈਨੂੰ ਚਾਹੀਦੀਆਂ ਸੀ ਉਹ ਮੈਂ ਦੱਸ ਹੀ ਨਹੀਂ ਸਕਿਆ। ਉਹ ਹੁਣ ਇਦਾਂ ਆ, ਜਦੋਂ ਆਪਾਂ ਨਿਕਲਣਾ ਹੋਊਗਾ ਨਾ, ਉਸ ਤੋਂ ਪਹਿਲਾਂ ਵਾਲੇ ਵਲੌਗ 'ਚ ਮੈਂ ਤੁਹਾਨੂੰ ਦੱਸ ਦੇਣਾ ਆ ਵੀ ਇਹ 'ਚ ਆਹ ਕੁਝ ਹੈਗਾ ਆ, ਠੀਕ ਹੈ। ਉਹਦੇ ਨਾਲ ਤੁਸੀਂ ਦੇਖ ਲੈਣਾ ਹੈ ਕੀ ਸਿਸਟਮ ਬਣਦਾ ਕੀ ਨਹੀਂ। ਤੇ <clears throat> ਬਾਕੀ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਇਹ 'ਚ ਬਹੁਤ ਜ਼ਿਆਦਾ ਚੇਂਜ ਕਰਤੀਆਂ ਆ, ਠੀਕ ਹੈ।
ਬਾਕੀ ਗੱਡੀ ਦਾ ਨੰਬਰ ਕਹਿੰਦੇ ਜ਼ੀਰੋ ਆਹ ਨਹੀਂ ਦਿਖਾਇਆ ਹੈਗਾ ਮੈਨੂੰ ਲੱਗਦਾ ਵਲੋਗ 'ਚ।
ਗੱਡੀ ਦਾ ਨੰਬਰ ਦਾ ਬੱਬਾ ਸਿਰਾ, ਕਮੈਂਟ ਕਰਕੇ ਨਾ ਬਹੁਤ ਘੱਟ ਬਹੁਤ ਘੱਟ ਮਤਲਬ ਨੋਟਿਸ ਨਹੀਂ ਕੀਤਾ।
ਆਪਾਂ ਨੂੰ ਉਦਾਂ ਨੋਟਿਸ ਨਹੀਂ ਕਰਿਆ ਹੈਗਾ, ਆਪਾਂ ਬੋਲਿਆ ਵੀ ਨਹੀਂ ਹੈਗਾ ਕਿ ਨਾਟਕ ਗਿਆਰਾਂ ਨੰਬਰ ਲਿਆ ਇਹ।
ਹਾਂ ਇਹ ਆ ਬਾਈ, ਇਹਦਾ ਕਮੈਂਟ ਕਰਕੇ ਦੱਸਿਓ ਨੰਬਰ ਕਿੱਦਾਂ ਲੱਗਿਆ ਰਾਣੀ ਸੁੰਦਰਾ ਦਾ। ਬਾਕੀ ਇਹਦਾ ਰਿਵਿਊ ਵੀ ਹੋ ਸਕਿਆ ਮੈਂ ਪਹਿਲਾਂ ਹੀ ਦੇ ਜਾਣਾ ਆ ਤੁਹਾਨੂੰ। ਜੇ ਇਹਦਾ ਰਿਵਿਊ ਚਾਹੀਦਾ ਤੇ ਨੰਬਰ ਬਾਰੇ ਦੋਵੇਂ ਚੀਜ਼ਾਂ ਜਿਹੜੀਆਂ ਕਮੈਂਟਾਂ 'ਚ ਜਲਦੀ ਤੋਂ ਜਲਦੀ ਕਮੈਂਟ ਕਰਕੇ ਦੱਸ ਦਿਓ ਵੀ ਰਿਵਿਊ ਚਾਹੀਦਾ ਆ ਕਿ ਨਹੀਂ ਚਾਹੀਦਾ ਤੇ ਨੰਬਰ ਕਿੱਦਾਂ ਲੱਗਿਆ, ਠੀਕ ਹੈ। ਅੱਜ ਮੁੰਡਿਆਂ ਨੇ ਨਾ ਟੇਪਾਂ ਵੀ ਲਾਤੀਆਂ ਲਾਈਟਾਂ ਵਾਲੀਆਂ, ਕਹਿੰਦੇ ਸੋਹਣੀਆਂ ਨਹੀਂ ਲੱਗਦੀਆਂ, ਲਾ ਕੇ ਸਿੱਟਤੀਆਂ ਆਪਾਂ, ਨੰਗੀ ਕਰਤੀ ਲਾਈਟਾਂ, ਠੀਕ ਹੈ। ਚੋ ਹੁਣ ਬਹਿੰਦੇ ਆ ਆਪਾਂ, ਚਾਹ ਪਾਣੀ ਪੀਂਦੇ ਆ, ਫੇਰ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ welcome ਹੈ ਜੀ ਨਵੇਂ ਦਿਨ 'ਚ। ਵਲੌਗ ਉਹੀ ਆ, ਇਹ ਕੱਲ ਸ਼ਾਮ ਦਾ ਵਲੌਗ ਸ਼ੂਟ ਕੀਤਾ ਹੋਇਆ ਸੀਗਾ। ਆਪਾਂ ਕੰਮ ਕੁਮ ਨਿਬੇੜ ਕੇ ਤੇ ਮੈਂ ਆਉਣਾ ਸੀ ਅੰਬਾਲੇ, ਫਿਲਹਾਲ ਮੈਂ ਅੰਬਾਲੇ ਪਹੁੰਚ ਗਿਆ, ਰਾਤ ਦਾ ਆ ਗਿਆ ਸੀਗਾ, ਠੀਕ ਹੈ। ਤੇ ਅੰਬਾਲਿਓਂ ਥੋੜਾ ਬਹੁਤਾ ਸਮਾਨ ਜਿਹੜਾ ਰਹਿੰਦਾ ਸੀ ਆਪਾਂ ਉਹ ਲੈ ਕੇ ਜਾਣਾ ਹੈ। ਇੱਕ ਦੋ ਲਾਈਟਾਂ ਦਾ ਜਿਹੜਾ ਮੈਂ ਦੱਸਿਆ ਟਰੈਕਟਰ ਨੂੰ ਲੱਗਣੀਆਂ ਉਹ, ਕੁਛ ਕੁ ਕੈਬਿਨ ਲਾਈਟ ਲੈ ਕੇ ਜਾਣੀ ਆ, ਮਤਲਬ ਸਮਾਨ ਲੈਣਾ ਆਪਾਂ ਕਾਫੀ ਜ਼ਿਆਦਾ, ਠੀਕ ਹੈ। ਤੇ ਉਹ ਇੱਥੋਂ ਅੰਬਾਲਿਓਂ ਕਲੈਕਟ ਕਰਨਾ ਸੀ ਸਾਰਾ, ਕਿਉਂਕਿ ਉੱਥੋਂ ਮੈਂ ਕਲੈਕਟ ਕਰਦਾ ਮੈਨੂੰ ਮਾਰਕੀਟ ਦਾ ਨਹੀਂ ਪਤਾ ਲੱਗ ਰਿਹਾ ਕੁਛ ਨਹੀਂ। ਇਸ ਤੋਂ ਚੰਗਾ ਹੈ ਰੋਲਣ ਤੋਂ ਚੰਗਾ ਆਪਾਂ ਸਿੱਧਾ ਅੰਬਾਲੇ ਆ ਗਏ। ਨਾਲੇ ਮੈਨੂੰ ਕੰਮ ਵੀ ਸੀ ਇੱਕ ਦੋ, ਠੀਕ ਹੈ, ਉਹ ਕਰਨੇ ਸੀ ਤੇ ਜਾਣ ਤੋਂ ਪਹਿਲਾਂ ਫੈਮਿਲੀ ਨੂੰ ਵੀ ਮਿਲ ਕੇ ਜਾਣਾ ਸੀਗਾ। ਸੋ ਹੁਣ ਆਪਾਂ ਕੀ ਕਰਨਾ ਆ ਵੀ ਹੁਣ ਚੱਲਣਾ ਆ, ਬਸ ਨਿਕਲਦੇ ਆ ਥੋੜੀ ਦੇਰ 'ਚ, ਠੀਕ ਹੈ। ਤੇ ਆਪਾਂ ਸਮਾਨ ਬਾਏ ਕਰਦੇ ਆ ਸਾਰਾ ਜੋ ਜੋ ਆਪਾਂ ਨੂੰ ਚਾਹੀਦਾ ਆ ਉਹ ਬਾਏ ਕਰਕੇ ਤੇ ਆਪਾਂ ਅੱਜ ਰਾਤ ਜਾਂ ਕੱਲ ਸਵੇਰੇ ਨਿਕਲਣਾ ਵਾਪਸੀ ਲਈ, ਠੀਕ ਹੈ। ਜਾ ਕੇ ਟਰੈਕਟਰ ਦੀ ਜਿਹੜੀ ਫਿਟਮੈਂਟ ਵਾਲੀਆਂ ਚੀਜ਼ਾਂ ਰਹਿੰਦੀਆਂ ਉਹ ਫਿੱਟ ਕਰਾਂਗੇ ਤੇ ਅੱਗੇ ਅੱਗੇ ਤੁਹਾਨੂੰ ਸਾਰਾ ਜਿਹੜਾ ਆ ਮਤਲਬ ਰਵਾਨਗੀ ਦਾ ਦਿਨ ਨੇੜੇ ਆ ਗਿਆ, ਬਸ ਇੱਕ ਤੋਂ ਦੋ ਦਿਨ ਰਹਿ ਗਏ ਵਿੱਚ ਆਪਾਂ ਨਿਕਲਣਾ ਹੁਣ ਬਸ ਇੱਕ ਦੋ ਦੋਨਾਂ ਦਿਨਾਂ 'ਚ। ਤੇ ਇਸ ਕਰਕੇ ਆਪਣੇ ਕੋਲ ਜਿਹੜਾ ਵੀ ਟਾਈਮ ਆ ਮੈਂ ਵੇਸਟ ਨਹੀਂ ਕਰ ਰਿਹਾ, ਬਸ ਫਟਾਫਟ ਆਪਦੇ ਕੰਮ ਨਿਬੇੜਨ 'ਚ ਲੱਗਿਆ, ਤਾਂ ਹੀ ਵਲੌਗ ਨਹੀਂ ਸੀ ਆ ਰਹੇ ਇੱਕ ਦੋ ਦਿਨ ਤੋਂ, ਠੀਕ ਹੈ। ਤੇ ਇਹ ਇੰਨਾ ਕਿ ਤੁਸੀਂ ਐਡਜਸਟ ਕਰਿਓ, ਬਹੁਤ ਜਲਦੀ ਹੁਣ ਐਕਸਟ੍ਰੀਮ ਰਾਈਡ ਸ਼ੁਰੂ ਹੋਣ ਵਾਲੀ ਹੈ, ਫਿਰ ਜਲਦੀ ਮਿਲਦੇ ਆ ਤੁਹਾਨੂੰ। ਹੁਣ ਨਿਕਲਦਾ ਮੈਂ, ਜੋ ਜੋ ਸਮਾਨ ਲੈਣਾ ਆ ਉਹ ਤੁਹਾਨੂੰ ਦਿਖਾਈ ਚੱਲਾਂਗੇ ਨਾਲ ਨਾਲ। ਲਓ ਜੀ ਵੀਰੋ, ਮੈਂ ਆਇਆ ਸੀਗਾ ਮੋਟਰ ਮਾਰਕੀਟ, ਠੀਕ ਹੈ, ਤੇ ਮੈਂ ਸਮਾਨ ਬਾਏ ਕਰ ਲਿਆ। ਇਹ 'ਚ ਮੈਂ ਇੱਕ ਪੇਅਰ ਤਾਂ ਲਾਈਟਾਂ ਦਾ ਬਾਏ ਕੀਤਾ, ਹੋਰ ਡਿਜ਼ਾਈਨ ਵੱਖਰਾ ਆ, ਪੀਸੀਬੀ ਸੇਮ ਆ ਜਿਹੜੀ ਆਪਾਂ ਪਹਿਲਾਂ ਯੂਜ਼ ਕਰ ਰਹੇ ਆ ਟਰੈਕਟਰ ਆਪਣੇ ਤੇ, ਠੀਕ ਹੈ। ਤੇ ਇੱਕ ਜਿਹੜਾ ਆ, ਸੌਰੀ ਬਾਬਿਓ, ਪਿੱਛੋਂ ਵੀ ਟਰੱਕ ਆ, ਮੈਂ ਜਗ੍ਹਾ ਦੇ ਦਈਏ ਪਹਿਲਾਂ। ਹਾਂ, ਤੇ ਇੱਕ ਉਹ ਪੇਅਰ ਲੈ ਲਿਆ, ਇੱਕ ਉਹਦੇ ਨਾਲ ਦਾ ਸੇਮ ਪੀਸ ਲੈ ਲਿਆ ਜਿਹੜਾ ਆਪਾਂ ਚੁੱਲ੍ਹੇ ਤੇ ਲਾਈਆਂ ਦੋ ਲਾਈਟਾਂ, ਠੀਕ ਹੈ। ਤੇ ਡੋਰੀਆਂ ਲੈਣੀਆਂ ਸੀ ਗੱਡੀ ਵਾਸਤੇ, ਟਰੈਕਟਰ ਵਾਸਤੇ ਵੀ, ਠੀਕ ਹੈ। ਵਾਈਪਰ ਲੈ ਲਿਆ ਛੋਟਾ ਤੇ ਸਟ੍ਰੋਬ ਲਾਈਟਾਂ ਲੈ ਲਈਆਂ ਜਿਹੜੀਆਂ ਜਿਹੜੀਆਂ ਮਤਲਬ ਸਾਨੂੰ ਚਾਹੀਦਾ ਸੀ ਨਾ ਜੋ ਜੋ ਸਮਾਨ, ਉਹ ਮੈਂ ਇੱਥੋਂ ਚੱਕ ਲਿਆ ਇਲੈਕਟ੍ਰਿਕ ਇਲੈਕਟ੍ਰਿਕਸ ਦਾ, ਠੀਕ ਹੈ। ਹਾਂਜੀ, ਸੋ ਜੋ ਆਪਾਂ ਨੂੰ ਸਮਾਨ ਚਾਹੀਦਾ ਸੀ ਉਹ ਮੈਂ ਤੁਹਾਨੂੰ ਦੱਸਤਾ ਤੇ ਆਪਾਂ ਚੱਕ ਵੀ ਲਿਆ, ਠੀਕ ਹੈ। ਤੇ ਇਹ ਮੈਂ ਤੁਹਾਨੂੰ ਖੋਲ ਕੇ ਉਹ ਦਿਖਾ ਦੂੰਗਾ ਫਿਟਿੰਗ ਟਾਈਮ ਤੇ ਨਾ, ਤੁਹਾਨੂੰ ਇੱਕ ਵਾਰੀ ਰਿਮਾਈਂਡ ਕਰਾ ਦੂੰਗਾ ਵੀ ਮੈਂ ਕੀ ਕੀ ਉੱਥੋਂ ਲਿਆ ਸੀ ਮੋਟਰ ਮਾਰਕੀਟ ਤੋਂ। ਇਹ ਜਾ ਕੇ ਫਿੱਟ ਕਰਨਾ ਆਪਾਂ। ਹਾਲੇ ਐਕਰੈਲਿਕ ਸ਼ੀਟ ਦਾ ਬਹੁਤ ਪੰਗਾ ਪੈਣ ਡਿਆ ਯਾਰ। ਪਹਿਲਾਂ ਬੰਦੇ ਸਾਡੇ ਨੇ ਕਹਿਤਾ ਵੀ ਤਿੰਨ ਸੌਰੀ ਪੰਜ ਐਮ ਐਮ ਮੇਰੇ ਕੋਲ ਪਈ ਆ, ਹੁਣ ਕਹਿੰਦਾ ਨਹੀਂ ਭਾਜੀ ਪੰਜ ਐਮ ਐਮ ਨਹੀਂ ਹੈਗੀ ਮੇਰੇ ਕੋਲ ਤਾਂ ਹੈਗੀ ਆ ਸਾਰੀ ਤਿੰਨ ਐਮ ਐਮ, ਠੀਕ ਹੈ। ਦੋ ਐਮ ਐਮ ਉਹ 'ਚੋਂ ਘਟ ਗਏ ਆ, ਉਹ ਬਹੁਤ ਪੰਗਾ ਪਿਆ ਆ। ਸੋ ਫਿਲਹਾਲ ਚੱਲਦੇ ਆ ਉਧਰ ਨੂੰ, ਉਹ ਵੀ ਦੇਖਦੇ ਆ ਕੀ ਸਿਸਟਮ ਬਣਦਾ ਆ, ਐਕਰੈਲਿਕ ਵਾਲੇ ਨਾਲ ਗੱਲ ਕਰਦੇ ਆ। ਸੋ ਸਮਾਨ ਇਕੱਠਾ ਕਰਦੇ ਕਰਦੇ ਲਗਭਗ ਮੈਨੂੰ ਟਾਈਮ ਕਾਫੀ ਲੱਗ ਗਿਆ ਤੇ ਹੁਣ ਤਾਂ ਗਿਆਰਾਂ ਵੱਜਣ ਵਾਲੇ ਹੋ ਗਏ। ਕੰਮ ਕਾਫੀ ਸੀਗਾ, ਇੱਕ ਤਾਂ ਜਿਹੜੇ ਪੈਕਿੰਗ ਵਗੈਰਾ ਸੀ ਉਹ ਕਰਨੀ ਸੀਗੀ, ਠੀਕ ਹੈ। ਫਿਰ ਸਮਾਨ ਸਾਰਾ ਅਰੇਂਜ ਕਰਨਾ ਸੀ। ਕੁਝ ਚੀਜ਼ਾਂ ਜਿਹੜੀਆਂ ਆ ਉਹ ਲਾ ਲਓ ਵੀ ਲਾਗਿਓਂ ਮਿਲ ਗਈਆਂ, ਕੁਝ ਲਾਂਭਲਿਓ ਸਾਈਡਾਂ ਤੋਂ ਲਿਆਉਣੀਆਂ ਪਈਆਂ, ਜਿੱਦਾਂ ਕੈਂਟ ਜਾਣਾ ਪਿਆ ਇੱਧਰ ਉੱਧਰ, ਹੈ ਨਾ, ਕਾਫੀ ਚੀਜ਼ਾਂ ਹੋਈਆਂ। ਤੇ ਫਿਲਹਾਲ ਲਾਈਟ ਦੀ ਹੋਣੀ ਆ ਕਮੀ, ਆਪਾਂ ਲਾਈਟ ਪੂਰੀ ਕਰ ਲਈਏ ਤੇ ਮੈਂ ਤੁਹਾਨੂੰ ਦਿਖਾ ਦਿੰਨਾ ਜੀ ਟਾਈਮ ਕੀ ਹੋ ਗਿਆ। ਹਾਂ, ਗਿਆਰਾਂ ਵਜਣ ਵਾਲੇ ਹੋ ਗਏ ਜੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦਾ ਆ ਜੋ ਜੋ ਮੈਂ ਸਮਾਨ ਲੈ ਕੇ ਆਇਆ ਸੀ, ਜਿਵੇਂ ਕਿ ਤੁਹਾਨੂੰ ਕੁਝ ਸਮਾਨ ਤਾਂ ਆ ਪਿਆ ਆ ਆਪਣਾ, ਠੀਕ ਹੈ। ਨਿਆਣਿਆਂ ਦਾ ਖਿਡੌਣੇ ਵੀ ਇੱਥੇ ਹੀ ਪਏ ਆ। ਇਹ 'ਚ ਤਾਂ ਆਪਣੀਆਂ ਲਾਈਟਾਂ ਹੋ ਗਈਆਂ, ਵਾਇਰਿੰਗ ਹੋ ਗਈ, ਜਿਹੜਾ ਵੀ ਸਮਾਨ ਆਪਾਂ ਨੂੰ ਚਾਹੀਦਾ ਸੀ ਉਹ ਹੋ ਗਿਆ, ਠੀਕ ਹੈ। ਤੇ ਇਹ ਆਪਾਂ ਲਿਆਂਦੇ ਜੋ ਏ ਸੀ ਡੀ ਸੀ ਕਨਵਰਟਰ, ਠੀਕ ਹੈ। ਉਹ ਸੰਧੂ ਦੀ ਥਾਰ ਵਾਸਤੇ ਲਿਆਂਦਾ ਜੀ, ਇਹ ਆਪਾਂ ਲਿਆਂਦਾ ਟਰੈਕਟਰ ਵਾਸਤੇ, ਕਿਉਂਕਿ ਟਰੈਕਟਰ ਤੇ ਆਪਣੇ ਤੇ ਵੱਡਾ ਬੈਟਰਾ ਆ ਇੱਕ ਸੌ ਤੀਹ ਐਂਪੀਅਰ ਵਾਲਾ, ਤੇ ਆਪਾਂ ਉਹਦੇ ਤੇ ਕੋਈ ਵੀ ਸੌ ਡੇਢ ਸੌ ਵਾਟ ਤੱਕ ਦੀ ਇਹਦੇ ਤੇ ਚੀਜ਼ ਚਲਾ ਸਕਦੇ ਆ, ਠੀਕ ਹੈ। ਹੁਣ ਡਿਪੈਂਡ ਕਰਦਾ ਵੀ ਉਹ ਚੀਜ਼ ਕਿੱਦਾਂ ਆ, ਕੀ ਕੁਛ ਹੈ, ਠੀਕ ਹੈ। ਡੇਢ ਸੌ ਵਾਟ ਤੱਕ ਦੀ ਚਲਾ ਸਕਦੇ ਆ ਇਹਦੇ ਤੇ ਆਪਾਂ। ਮੈਂ ਇਹਨੂੰ ਲਾਉਣ ਦਾ ਮੇਨ ਪਰਪਸ ਇਹ ਸੀਗਾ ਵੀ ਕੁਛ ਕੁ ਕਈ ਵਾਰ ਨਾ ਕੁਛ ਕੁ ਚੀਜ਼ਾਂ ਜਿਹੜੀਆਂ ਆ ਉਹ ਏਸੀ ਕਰੰਟ ਤੇ ਹੈਗੀਆਂ ਜੋ ਆਪਣੇ ਕੋਲ ਚੱਲਣ ਵਾਲੀ, ਜਿਵੇਂ ਵਾਕੀ ਦੇ ਚਾਰਜਰ ਹੋ ਗਏ ਜਾਂ ਹੋਰ ਵੀ ਕਈ ਆਈਟਮਾਂ ਆ, ਠੀਕ ਹੈ। ਉਹ ਜਿਹੜਾ ਆ ਮੇਨ ਉਹ ਇੱਥੇ ਚੱਲਦੀਆਂ ਆ, ਇਸ ਕਰਕੇ ਮੈਂ ਇਹ ਲੈ ਲਿਆ। ਥਾਰ 'ਚ ਵੀ ਇਹੀ ਪਰਪਸ ਆ ਲਾਉਣ ਦਾ ਕਿ ਵਾਕੀ ਚਾਰਜ ਹੋ ਜਾਵੇ ਮੇਨ, ਜਾਂ ਕਈ ਵਾਰੀ ਚਾਰਜਰ ਲਾਉਣਾ ਪੈਂਦਾ ਆ। ਹੁਣ ਮੰਨ ਲਓ ਪਾਵਰ ਬੈਂਕ ਨਾਲ ਚਾਰਜ ਕਰਦੇ ਆ ਜਾਂ ਗੱਡੀ ਵਾਲੇ ਚਾਰਜਰ ਨਾਲ, ਇਨ ਕੇਸ ਕੋਈ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ। ਸੋ ਆਪਣੇ ਕੋਲ ਇੱਕ ਅਲਟਰਨੇਟਿਵ ਹੋਣਾ ਚਾਹੀਦਾ ਆ ਕਿ ਜੇ ਡੀਸੀ ਕਰੰਟ ਨਾਲ ਆਪਣਾ ਕੰਮ ਨਹੀਂ ਬਣਦਾ ਤੇ ਏਸੀ ਨਾਲ ਆਪਣਾ ਕੰਮ ਬਣ ਜਾਵੇ, ਠੀਕ ਹੈ। ਤੇ ਇਹਦੇ ਵਾਸਤੇ ਮੈਂ ਦੋ ਚਾਰਜਰ ਬਾਏ ਕਰ ਲਏ, ਠੀਕ, ਉਹ ਸੌਰੀ ਏਸੀ ਡੀਸੀ ਕਨਵਰਟਰ, ਠੀਕ ਹੈ। ਇੱਕ ਟਰੈਕਟਰ ਵਾਸਤੇ ਵੱਡਾ ਤੇ ਛੋਟਾ ਥਾਰ ਵਾਸਤੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਇੱਕ ਬਾਏ ਕੀਤਾ ਜੀ ਸਟੀਅਰਿੰਗ ਨੋਬ, ਠੀਕ ਹੈ। ਇਹ ਵਾਲੀ ਸਟੀਅਰਿੰਗ ਨੋਬ ਬਾਏ ਕੀਤੀ ਆਈਪੋਪ ਵਗੈਰਾ ਦੀ ਹੁੰਦੀ ਹੁੰਦੀ, ਹੁਣ ਇੱਕ ਕੋਈ ਨਵਾਂ ਬ੍ਰਾਂਡ ਆਇਆ ਥ੍ਰੀ ਆਰ, ਤੇ ਆਪਣੇ ਵੀਰ ਨੇ ਇਹਨੂੰ ਸੁਜੈਸਟ ਕੀਤਾ, ਕਹਿੰਦਾ ਵੀ ਇਹ ਲੈ ਲਾ। ਇੱਕ ਇਹ ਲੈ ਕੇ ਆਂਦਾ, ਇਹ ਜਾ ਕੇ ਇੰਸਟਾਲ ਕਰ ਦੇਵਾਂਗੇ, ਠੀਕ ਹੈ। ਐਕਰੈਲਿਕ ਸ਼ੀਟ ਆ ਗਈ ਹੈ।
ਅਕ੍ਰੈਲਿਕ ਸ਼ੀਟ ਲਗਭਗ ਤਿੰਨ ਬਾਏ ਚਾਰ ਦਾ ਇੱਕ ਪੀਸ ਲਿਆ ਆਪਾਂ ਤੇ ਦੋ ਬਾਏ ਚਾਰ ਦਾ ਇੱਕ ਲਿਆ ਆ। ਜਿੱਦਾਂ ਜਿੱਥੇ ਲੋਟ ਆਊਗਾ ਕਰ ਲਾਂਗੇ, ਕਿਉਂਕਿ ਮੈਂ ਸਿੰਗਲ ਪੀਸ ਲੱਭਦਾ ਸੀ, ਸਿੰਗਲ ਪੀਸ ਸਿਟੀ 'ਚ ਵੀ ਨਹੀਂ ਮਿਲਿਆ, ਕਿਤੇ ਵੀ ਨਹੀਂ ਮਿਲਿਆ। ਤੇ ਇੱਕ ਤਾਂ ਜਿਹੜੀ ਥਿਕਨੈਸ ਆ ਉਹ ਵੀ ਬਹੁਤ ਘੱਟ ਮਿਲੀ, ਤਿੰਨ ਐਮ ਐਮ ਦੀ ਮਿਲੀ ਆ। ਫਿਲਹਾਲ ਹੁਣ ਕੰਮ ਸਾਰਨਾ ਪੈਣਾ ਆਪਾਂ ਨੂੰ। ਕਹਿ ਲਓ ਵੀ ਜਿੰਨਾ ਇੱਥੇ ਲਾਗੇ ਪਾਸੇ ਪਤਾ ਕੀਤਾ, ਹੋਰ ਵੀ ਸ਼ਹਿਰ 'ਚ ਜਿੱਥੇ ਵੀ ਮੈਂ ਪਤਾ ਕੀਤਾ, ਮੈਨੂੰ ਥਿਕਨੈਸ ਨਹੀਂ ਜ਼ਿਆਦਾ ਮਿਲੀ ਪਤਲੀ, ਕਿਉਂਕਿ ਦੇਖੋ ਸਿੱਧੀ ਜੀ ਗੱਲ ਹੈ, ਜਿੱਥੇ ਉਹ ਯੂਜ਼ ਆਉਂਦੀ ਨਹੀਂ ਤਾਂ ਲੋਕ ਮੰਗਾਉਂਦੇ ਵੀ ਨਹੀਂ, ਠੀਕ ਹੈ। ਇਹ ਕਰਕੇ ਉਹਦਾ ਵੀ ਚਲੋ ਫਿਲਹਾਲ ਜੋ ਹੋਊਗਾ ਸਹੀ ਆ, ਆਪਾਂ ਕਰ ਲਾਂਗੇ ਸੈਟਿੰਗ। ਤੇ ਫਿਰ ਵਾਕੀ ਵੀ ਰੈਡੀ ਹੋ ਗਏ ਤੇ ਪੂਰਾ ਇੱਕ ਪਰਸ ਜਿਹੜਾ ਭਰ ਕੇ ਅਸੈਸਰੀ ਦਾ ਉਹ ਮੈਂ ਬੈਕ ਆਪਣਾ ਡਿੱਗੀ 'ਚ ਰੱਖਤਾ। ਸੰਧੂ ਦੀ ਥਾਰ ਵਾਸਤੇ ਸਪੀਕਰ ਤੇ ਬਾਕਸ ਲਏ ਆ, ਉਹ ਵੀ ਡਿੱਗੀ 'ਚ ਪਏ ਆ। ਜਿਹੜਾ ਆਪਣਾ ਪਰਸ ਆ ਉਹਦੇ ਅੰਦਰ ਮੈਂ ਨਾ ਲਗਭਗ ਜਿਹੜੀਆਂ ਮੈਨੂੰ ਨੇੜੇ ਤੇ ਦੀਆਂ ਆਈਟਮਾਂ ਆ, ਜਿੱਦਾਂ ਕਾਰਡ ਰੀਡਰ ਹੋ ਗਏ, ਮੈਮਰੀ ਕਾਰਡ ਹੋ ਗਏ, ਜਾਂ ਹੋਰ ਵੀ ਜਿਹੜੀ ਅਸੈਸਰੀਜ਼ ਜਿਹੜੀ ਫੋਨ ਤੋਂ ਰਿਲੇਟਡ ਆ, ਉਹ ਸਾਰੀ ਉਸ ਪਰਸ 'ਚ ਰੱਖ ਲਈ ਆ। ਟ੍ਰਾਈਪੋਡ ਹੋ ਗਿਆ, ਚੈਸਟ ਮਾਊਂਟ ਹੋ ਗਿਆ, ਚਿਨ ਮਾਊਂਟ ਹੋ ਗਿਆ, ਉਹ ਸਾਰਾ ਜਿਹੜਾ ਆ ਉਹ ਮੇਰਾ ਖਿਆਲ, ਸੌਰੀ, ਚਿਨ ਮਾਊਂਟ ਤੋਂ ਯਾਦ ਆਇਆ ਸੱਚ, ਇੱਕ ਚਿਨ ਮਾਊਂਟ ਹੋਰ ਆ, ਉਹ ਮੈਂ ਇਸ ਆਪਣੀ ਸ਼ੀਟ ਦੇ ਪਿੱਛੇ ਹੀ ਰੱਖਤਾ ਸੀਗਾ, ਮੇਰੇ ਯਾਦ ਨਹੀਂ ਰਿਹਾ, ਕਿਉਂਕਿ ਉਹ ਵੀ ਇੱਕ ਅਸੈਸਰੀ ਆ। ਹਾਂ ਆ ਰਹੀ, ਠੀਕ ਹੈ, ਇਹ ਵੀ ਇੱਕ ਅਸੈਸਰੀ ਹੈਗੀ ਆ, ਇਹਨੂੰ ਇੱਥੇ ਰੱਖ ਲੈਂਦੇ, ਯਾਦ ਰਹੂਗਾ। ਬਾਕੀ ਜਾਣ ਤੋਂ ਪਹਿਲਾਂ ਮੈਨੂੰ ਪ੍ਰਿਪਰੇਸ਼ਨ ਇਦਾਂ ਆ ਪੂਰੀ ਐਨ ਕਰਨੀ ਪੈਣੀ, ਕਿਉਂਕਿ ਆਪਣੇ ਕੋਲ ਕੱਲ ਕੱਲ ਦਾ ਦਿਨ ਆ, ਪਰਸੋਂ ਆਪਾਂ ਨਿਕਲ ਜਾਣਾ ਆ, ਠੀਕ ਹੈ। ਸੋ ਫਿਲਹਾਲ ਸਮਾਨ ਤਾਂ ਇਹੀ ਕੁਛ ਆ, ਤੇ ਜਿਹੜਾ ਜਿਹੜਾ ਸਮਾਨ ਮੈਂ ਬਾਏ ਕੀਤਾ ਆ ਕੈਂਪਿੰਗ ਤੋਂ ਰਿਲੇਟਡ ਜਾਂ ਆਫ ਰੋਡਿੰਗ ਤੋਂ ਰਿਲੇਟਡ ਜਾਂ ਕਿਸੇ ਹੋਰ ਪਰਪਸ ਤੋਂ ਰਿਲੇਟਡ, ਟਰੈਵਲਿੰਗ ਤੋਂ ਰਿਲੇਟਡ ਵੀ, ਇਹ ਸਮਾਨ ਜਿੱਦਾਂ ਜਿੱਦਾਂ ਮੈਂ ਯੂਜ਼ ਕਰੂੰਗਾ ਉਦੋਂ ਉਦੋਂ ਮੈਂ ਤੁਹਾਨੂੰ ਰਿਵਿਊ ਦਊਂਗਾ, ਠੀਕ ਹੈ। ਬਾਕੀ ਦੋ ਦਿਨ ਵਲੌਗ ਨਹੀਂ ਸੀ ਆਇਆ, ਉਹਦੇ ਲਈ ਮਾਫੀ ਆ। ਵਲੌਗ ਤਾਂ ਮੈਂ ਇਹ ਵੀ ਚਾਹੁੰਦਾ ਸੀ ਕਿ ਵੀ ਗੱਡੀ ਦਾ ਰਿਵਿਊ ਦੇ ਦੇਵਾਂ, ਪਰ ਮੈਂ ਸੋਚਿਆ ਨਹੀਂ, ਰੁਕ ਜਾਂਦੇ ਆ, ਕਿਉਂਕਿ ਹਲੇ ਜਦੋਂ ਕਮੈਂਟ ਵਗੈਰਾ ਆਉਣਗੇ ਉਸ ਹਿਸਾਬ ਨਾਲ ਆਪਾਂ ਕਰਾਂਗੇ, ਕਿਉਂਕਿ ਜੋ ਚੀਜ਼ ਵੀਰਾਂ ਨੂੰ ਪਸੰਦ ਆ ਆਪਾਂ ਉਹੀ ਦੇਣੀ ਆ, ਐਵੇਂ ਲੱਲਾ ਭੱਬਾ ਕੰਟੈਂਟ ਨਹੀਂ ਸਿੱਟਣਾ ਆਪਾਂ, ਠੀਕ ਹੈ। ਕੰਟੈਂਟ ਤਾਂ ਬਹੁਤ ਆ, ਬਹੁਤ ਚੀਜ਼ਾਂ ਬਣਾਉਣ ਵਾਲੀਆਂ, ਪਰ ਨਹੀਂ, ਜੋ ਚੀਜ਼ ਤੁਹਾਨੂੰ ਪਸੰਦ ਆ ਅਸੀਂ ਉਹੀ ਤੁਹਾਡੇ ਮੁਤਾਬਕ ਪੇਸ਼ ਕਰ ਦੇਣੀ ਆ। ਸੋ ਬਾਕੀ ਮੇਰੀ ਬੇਨਤੀ ਹੈ ਜੀ, ਜਿਹੜੇ ਵੀਰ ਇੰਸਟਾਗ੍ਰਾਮ ਤੇ ਨਹੀਂ ਜਿਨ੍ਹਾਂ ਨੇ ਫੋਲੋ ਕੀਤਾ ਉਹ ਫੋਲੋ ਕਰ ਲਿਓ, ਤੇ ਜਿਹੜੇ ਇੱਥੇ ਨਵੇਂ ਆਏ ਆ YouTube channel ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਕੁਝ ਥ੍ਰਿਲ ਹੋਣ ਵਾਲਾ ਹੈ, ਬਹੁਤ ਕੁਝ ਐਕਸਟ੍ਰੀਮ ਹੋਊਗਾ, ਉਹ ਤੁਸੀਂ ਅੱਗੇ ਚੈੱਕ ਕਰਦੇ ਰਹੋ। ਤੇ ਬਾਕੀ ਜਿਹੜੇ ਵੀਰ ਹਿੰਦੀ ਵਾਲੇ ਆ, ਜਿਨ੍ਹਾਂ ਨੂੰ ਹਿੰਦੀ ਲੈਂਗੁਏਜ 'ਚ ਚੀਜ਼ਾਂ ਚਾਹੀਦੀਆਂ, ਸਮਝਣੀਆਂ ਜਾਂ ਕੁਝ ਵੀ ਆ, ਉਹ ਸੈਕਿੰਡ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਈਡ ਤੇ ਕਿਤੇ ਵੀ ਲਿੰਕ ਆ ਰਿਹਾ ਹੋਊਗਾ, ਸੌਰੀ ਯੂਜ਼ਰ ਨੇਮ ਆ ਰਿਹਾ ਹੋਊਗਾ ਔਰ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਹੋਊਗਾ, ਤੇ ਜਾ ਕੇ ਜਰੂਰ ਉਹਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਜਿਹੜੇ ਵਲੌਗ ਆ ਉੱਤੇ ਵੀ ਆਉਣੇ ਆ ਸਾਰੇ ਟਰੈਵਲਿੰਗ ਤੋਂ ਰਿਲੇਟਡ, ਉੱਤੇ ਆਫ ਰੋਡਿੰਗ ਤੋਂ ਰਿਲੇਟਡ ਵੀ ਜ਼ਿਆਦਾ ਵਲੌਗ ਮੈਂ ਪਾਉਣਾ ਆ। ਬਾਕੀ ਚਲੋ ਮਿਲਦੇ ਆ ਜੀ ਤੁਹਾਨੂੰ ਅਗਲੇ ਵਲੌਗ 'ਚ, ਇਸ ਵਲੌਗ 'ਚ ਬਸ ਇੰਨਾ ਹੀ।
The use unless we're shooting, no one notices the you. It's just me against the world, baby.
ਮਾਰਦਾ ਕਾਲੀ ਦੇ ਫੋੜਦਾ ਫਰਾਟਾ ਅੱਲ੍ਹੜਾ ਕੁਆਰੀਆਂ।